ਕੀ ਕਹਿਣਾ ਚਾਹੋਗੇ ਹੁਣ ਜਿਹੜੇ ਦਰਸ਼ਕ ਨੇ, ਗੁੱਗੂ ਗਿੱਲ ਸਾਹਿਬ ਹੋ ਗਏ, ਗੁਰੂ ਰੰਧਾਵਾ, ਸਾਰੀ ਟੀਮ, ਕਿਵੇਂ ਲੱਗਿਆ ਖਾਸ ਕਰਕੇ ਜਦੋਂ ਤੁਹਾਡੇ ਵਰਗੇ ਕਲਾਕਾਰ ਇਕੱਠੇ ਆਉਂਦੇ ਨੇ, ਜੰਮ ਕੇ ਆਉਂਦੇ ਨੇ ਪੂਰੇ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਨਿੱਗਰ ਪਰਫਾਰਮੈਂਸ?
ਹਾਂ, ਇਹ ਇੱਕ ਅੱਛੀ ਗੱਲ ਹੋ ਗਈ ਵੀ ਸਾਰਿਆਂ ਨੇ ਆਪਣਾ ਆਪਣਾ ਕਿਰਦਾਰ ਬੜਾ ਅੱਛਾ ਨਿਭਾਇਆ ਔਰ ਕਹਾਣੀ ਵੀ ਪਸੰਦ ਆ ਗਈ। ਥ੍ਰਿਲਰ ਦਾ ਥੋੜ੍ਹਾ ਜਿਹਾ ਹੁੰਦਾ, ਥੋੜ੍ਹਾ ਜਿਹਾ ਰਿਸਕ ਹੁੰਦਾ। ਇਸ ਰਿਸਕ ਤੋਂ ਸਾਰੇ ਭੱਜਦੇ ਸੀ। ਪਹਿਲਾਂ ਵੀ ਜਦੋਂ ਮੇਰੇ ਨਾਲ ਕੋਈ ਗੁਫ਼ਤਗੂ ਕਰਦਾ ਸੀ, ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਯਾਰ ਤੁਸੀਂ ਕਾਮੇਡੀ ਫਿਲਮ ਹੋਰ ਬਹੁਤ ਅੱਛੇ ਆਰਟਿਸਟ ਉਹਨਾਂ ਨਾਲ ਕਰ ਲਓ, ਮੈਂ ਨਹੀਂ ਕਰ ਪਾਉਂਗਾ, ਮੈਂ ਕਾਹਨੂੰ ਪੈਸੇ ਵੇਸਟ ਕਰਨੇ। ਦੂਜਾ ਫਿਰ ਇਹ ਜੰਗ ਦਾ ਦੌਰ ਸੀ। ਖੈਰ ਜੰਗ ਤਾਂ ਨਹੀਂ ਸੀ, ਮੀਡੀਆ ਦੀ ਜੰਗ ਸੀ। ਬਹੁਤ ਬੰਦੇ ਕਹਿੰਦੇ ਸੀ ਅੱਗੇ ਕਰ ਲਓ। ਮੈਂ ਕਿਹਾ ਇਹ ਤਾਂ ਲੜਾਈ ਤਾਂ ਹੁਣ ਚੱਲੀ ਜਾਣੀ ਹੈ, ਕਦੇ ਉਹ ਖੂੰਜੇ ਕਦੇ ਉਹ ਖੂੰਜੇ, ਸਮਾਜ ਨਹੀਂ ਰੁਕ ਸਕਦਾ। ਜੇ ਸਾਰਾ ਕੁਛ ਹੀ ਰੁਕ ਗਿਆ ਫਿਰ ਜ਼ਿੰਦਗੀ ਕਿਵੇਂ ਚੱਲੂਗੀ? ਔਰ ਜੇ ਆਪਾਂ ਫਿਲਮ ਦੀ ਵੀ ਗੱਲ ਕਰਦੇ ਹਾਂ, ਕਿੰਨਿਆਂ ਦਾ ਕੈਰੀਅਰ, ਜਿੱਦਾਂ ਇਹ ਗੁੱਡੀ ਨੇ ਹੁਣ ਪਹਿਲੀ ਵਾਰੀ ਪੰਜਾਬੀ ਕਰੀ, ਇਹਦੀ ਤਾਂ ਸਾਰੀ ਤਾਕ ਫਿਲਮ 'ਤੇ ਸੀ ਨਾ। ਕਿੰਨਾ ਕੁ ਚਿਰ ਵਿਚਾਰੀ ਹੁਣ ਉਹ ਰੀਲਾਂ ਪਾਊਗੀ, ਫਿਲਮ ਤਾਂ ਆਖਰ ਲਿਆਉਣੀ ਪੈਣੀ ਹੈ ਨਾ। ਫਿਰ ਕਿੰਨੇ ਹੁਣ ਤੁਸੀਂ ਪੱਤਰਕਾਰ ਹੋ, ਸਾਰੇ ਆਪਣੇ ਆਪਣੇ ਦਫ਼ਤਰਾਂ ਚੋਂ ਨਿਕਲੇ ਆ, ਇੱਕ ਖਬਰ ਹੈ ਤੁਹਾਡੀ ਜ਼ਿੰਦਗੀ 'ਚ ਸਵੇਰੇ ਖਬਰਾਂ ਚਾਹੀਦੀਆਂ, ਫਿਰ ਇਹ ਵੀ ਰੁਕਣੀਆਂ ਸੀ, ਫਿਰ ਕਿੰਨੇ ਬੰਦੇ ਜੌਬ ਕਰਦੇ ਆ ਉਹ ਵੀ ਰੁਕਣੀਆਂ ਸੀ। ਸੋ ਕੱਟ ਕਟਾ ਕੇ ਕੰਮ ਨਹੀਂ ਰੁਕਣਾ ਚਾਹੀਦਾ। ਔਰ ਬਹੁਤ ਬੰਦੇ ਕਹਿੰਦੇ ਸੀ, ਦੇਖੋ ਪਹਿਲਾ ਸਿਸਟਮ ਹੋਰ ਸੀ ਫਿਲਮਾਂ ਦਾ, ਪਹਿਲਾਂ ਮੰਡੀਆਂ ਸੀ, ਤਾਂ 3 ਜਾਂ 4 ਸ਼ੋਅ ਹੁੰਦੇ ਸੀ, ਦੂਰ ਦੁਰਾਡੇ ਹੁੰਦੇ ਸੀ। ਹੁਣ ਇਹ PVR ਹੋ ਗਏ, ਇਹਨਾਂ ਕੋਲ ਵੱਡਾ ਸਿਸਟਮ ਹੈ। ਇਹ ਕੀ ਕਰਦੇ ਆ, ਜੇ ਮੰਨ ਲਓ 50 ਬੰਦੇ ਆ ਗਏ, ਉਹਨਾਂ ਨੇ ਸ਼ੋਅ ਸ਼ੁਰੂ ਕਰ ਦੇਣਾ। ਜੇ ਫਿਰ ਦੁਬਾਰਾ 50 ਜਾਂ 40 ਆ ਗਏ, ਉਹਨਾਂ ਨੇ ਅਗਲੀ ਸਕਰੀਨ ਖੋਲ੍ਹ ਦੇਣੀ ਹੈ। ਤੋ ਹੁਣ ਇਹ ਜ਼ਰੂਰੀ ਨਹੀਂ ਕਿ ਹਰ ਹਾਲ 'ਚ ਕੋਈ ਇਸ ਤਰ੍ਹਾਂ ਦੀ ਖਬਰ ਬਣਾਵੇ ਵੀ ਅੱਜ ਤਾਂ ਬੰਦੇ 10 ਸੀ। ਇਹ ਸ਼ਾਮ ਨੂੰ ਕੈਲਕੂਲੇਸ਼ਨ ਕਰਦੇ ਆ ਵੀ ਅੱਜ 500 ਬੰਦਿਆਂ ਨੇ ਫਿਲਮ ਦੇਖੀ ਅੱਜ 1000।
ਆਹ ਚੈਂਬਰ ਤੇ ਚੜਾਉਣ ਲਈ ਕਿੰਨਾ ਕੁ ਟਾਈਮ ਲੱਗਿਆ ਗੋਲੀ? ਕਿਉਂਕਿ ਪਹਿਲਾਂ ਤੁਸੀਂ ਕਿਹਾ ਵੀ ਮੈਂ ਛੱਡਤਾ ਸਾਰਾ ਕੁਝ, ਇਹ ਦੁਬਾਰਾ ਕਿਵੇਂ ਮੂਡ ਬਣਾ ਲਿਆ ਜੀ?
ਮੈਂ ਤਾਂ ਛੱਡੀ ਬੈਠਾ ਸੀ ਯਾਰ। ਕਹਿੰਦੇ ਰੰਡੀ ਮਸਟੰਡੇ ਨਹੀਂ ਜੀਵਨ ਦਿੰਦੇ।
ਜ਼ਿੰਮੇਵਾਰੀ ਵੱਡੀ ਲੱਗਦੀ ਕਿਉਂਕਿ।
ਮੈਂ ਤਾਂ ਛੱਡ ਗਿਆ ਸੀ। ਮੈਂ ਤਾਂ ਪਿਆਰ ਦੇ ਗੀਤ ਜ਼ਿਆਦਾ ਗਾ ਕੇ, ਮੈਂ ਤਾਂ ਹੁਣ ਵੀ ਉਹੀ ਗਾ ਕੇ ਖੁਸ਼ ਹਾਂ। ਇਸ ਫਿਲਮ ਦਾ ਜਿਹੜਾ ਮਿਊਜ਼ਿਕ ਸੀ ਨਾ, ਮੈਂ ਇਹਨਾਂ ਨੂੰ ਜਿਹੜੇ ਮੇਰੇ ਪਰਿਵਾਰ ਹੀ ਆ, ਮੈਂ ਕਿਹਾ ਯਾਰ ਤੁਸੀਂ ਕੰਮ ਕਰੋ, ਤੁਸੀਂ ਗਾਣੇ ਆਪੇ ਤਿਆਰ ਕਰੋ ਵੀ ਮੈਂ ਬਾਅਦ 'ਚ ਤੁਹਾਡੇ ਗਾ ਦੂੰਗਾ ਜੇ ਮੇਰਾ ਮਨ ਕਰਿਆ। ਉਹ ਇਹ ਫਿਲਮ ਦੇ ਗਾਣੇ ਇੱਕ ਮਹੀਨਾ ਇਹ ਉਡੀਕੀ ਗਏ। ਮੈਨੂੰ ਲੱਗਿਆ ਸੀ ਕੁਛ ਕਰਨਗੇ, ਫਿਰ ਇਹਨਾਂ ਨੇ ਨਹੀਂ ਕਰਿਆ, ਫਿਰ ਮਰਦੀ ਨੇ ਅੱਕ ਚੱਬਿਆ, ਉਹ ਗੱਲ ਹੋ ਗਈ, ਫਿਰ ਮੈਨੂੰ ਕਰਨੇ ਪੈ ਗਏ।